ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਸਾਥੀ ਲਾਈਵ ਦੇ ਮਾਧਿਅਮ ਰਾਹੀਂ ਨਾਲ ਜੁੜੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਇੱਕ ਵਾਰੀ ਕਮੈਂਟ ਕਰਕੇ ਉਹ ਜ਼ਰੂਰ ਦੱਸਣ ਕਿ ਉਹਨਾਂ ਤੱਕ ਜਿਹੜੀ ਆਵਾਜ਼ ਹੈ ਉਹ ਸਾਫ਼ ਪਹੁੰਚ ਰਹੀ ਹੈ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਇਹ ਆਪਾਂ ਆਪਦੀ ਭਰਤੀ ਦੇ ਅਗਲੇ ਪ੍ਰੋਸੈਸ ਦੇ ਲਈ ਜਿਹੜਾ ਧਰਨਾ ਸੀ ਪਿਛਲੇ 77 ਦਿਨਾਂ ਤੋਂ DPI Mohali ਦੇ ਦਫ਼ਤਰ ਦੇ ਬਾਹਰ ਜਿਹੜਾ ਹੈ ਉਹ ਲਗਾਇਆ ਹੋਇਆ ਹੈ ਔਰ ਉਹ ਧਰਨਾ ਲਗਾਤਾਰ ਹਜੇ ਤੱਕ ਜਾਰੀ ਹੈ। ਤਾਂ ਦੇਖੋ ਸਾਥੀਓ, ਉਸ ਧਰਨੇ ਦੇ ਬਦੌਲਤ ਜੋ ਸਾਥੀਆਂ ਨੇ ਸਾਥ ਦਿੱਤਾ ਔਰ ਜੋ ਕੇਡਰ ਸਾਥ ਦੇ ਰਿਹਾ ਹੈ, ਉਹਨਾਂ ਦੀ ਬਦੌਲਤ ਫਾਈਲਾਂ ਜਿਹੜੀਆਂ ਨੇ, ਪਿਛਲੀ ਵਾਰ ਜਦੋਂ ਸਕੱਤਰ ਮੈਡਮ ਦੇ ਨਾਲ ਮੀਟਿੰਗ ਹੋਈ ਸੀ ਤਾਂ ਉਹਨਾਂ ਨੇ ਆਪਣੇ ਕੋਲੋਂ ਕਿਹਾ ਸੀ ਅਗਲੇ ਹਫ਼ਤੇ ਤੱਕ ਜਿਹੜੀਆਂ ਫਾਈਲਾਂ ਤੁਹਾਡੀਆਂ ਪਾਸ ਕਰਕੇ ਉਹ ਤੁਹਾਡੇ ਜਿਹੜੀਆਂ ਨੇ ਵਾਪਸ DPI madam ਨੂੰ ਭੇਜ ਦਿੱਤੀਆਂ ਜਾਣਗੀਆਂ। ਪਰ ਜੋ ਹਾਲਾਤ ਹਾਲੇ ਤੱਕ ਲੱਗੇ ਨੇ ਔਰ ਜੋ ਮਤਲਬ ਸ਼ੁੱਕਰਵਾਰ ਤੱਕ ਸੀ ਜਿਹੜਾ ਸਮਾਂ, ਉਹ ਵੀ ਡਿਪਾਰਟਮੈਂਟ ਦਾ ਖਤਮ ਹੋ ਗਿਆ, ਪਰ ਹਾਲੇ ਤੱਕ ਜਿਹੜੀ ਫਾਈਲਾਂ ਦੀ ਕੋਈ ਹਲਚਲ ਨਜ਼ਰ ਨਹੀਂ ਆਈ, ਕਿਉਂਕਿ ਫਾਈਲਾਂ ਸਾਡੇ ਅਕੋਰਡਿੰਗ ਅਜੇ ਤੱਕ ਵਾਪਸ ਨਹੀਂ ਆਈਆਂ। ਸੋ ਕੇਡਰ ਦੇ ਬੇਨਤੀ ਹੈ ਵੀ ਉਸ ਦੇ ਸਬੰਧ ਵਿੱਚ ਆਪਾਂ 10 ਤਰੀਕ ਨੂੰ ਦਿਨ ਸੋਮਵਾਰ, ਯਾਨੀ ਕਿ ਕੱਲ੍ਹ, DPI ਦਫ਼ਤਰ ਮੋਹਾਲੀ ਦੇ ਵਿੱਚ ਇੱਕ ਮਤਲਬ ਵੱਡਾ ਇਕੱਠ ਜਿਹੜਾ ਸੀ ਉਹ ਰੱਖਿਆ ਸੀ, ਤਾਂ ਜੋ ਇਕੱਠ ਦੇ ਰੂਪ ਵਿੱਚ ਇਕੱਠੇ ਹੋ ਕੇ ਆਪਾਂ ਜਿਹੜੀਆਂ ਫਾਈਲਾਂ ਇੱਕ ਹਫ਼ਤੇ ਤੋਂ ਜਾਂ 10 ਦਿਨਾਂ ਤੋਂ ਅਗਲੇ ਦਫ਼ਤਰਾਂ ਦੇ ਵਿੱਚ ਹਜੇ ਤੱਕ ਪਈਆਂ ਨੇ, ਜਿਨ੍ਹਾਂ ਤੋਂ ਧੂੜ ਜਿਹੜੀ ਹੈ ਹਜੇ ਤੱਕ ਨਹੀਂ ਚੱਕੀ ਗਈ 10 ਦਿਨਾਂ ਦੀ, ਉਹਨਾਂ ਤੋਂ ਉਹ ਫਾਈਲਾਂ ਪਾਸ ਕਰਵਾ ਕੇ ਵਾਪਸ ਆਪਾਂ ਆਪਦੇ DPI ਅਧਿਕਾਰੀਆਂ ਦੇ ਕੋਲ ਪਹੁੰਚਾਈਏ, ਤਾਂ ਜੋ ਜਿਹੜੀ ਆਪਣੀ ਭਰਤੀ ਤੇ ਅਗਲਾ ਪ੍ਰੋਸੈਸ ਜਿਹੜਾ ਹੈ ਉਹ ਸ਼ੁਰੂ ਹੋ ਸਕੇ। ਤਾਂ ਸਾਥੀਓ, ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਇਹ ਕੋਰਟ ਦੇ ਆਰਡਰਾਂ ਦੇ ਵਿੱਚ ਵੀ ਤੁਹਾਨੂੰ ਦੇਖਣ ਨੂੰ ਮਿਲਿਆ ਵੀ ਕੋਰਟ ਦੇ ਆਰਡਰ ਜਿਹੜੇ ਨੇ ਉਹ ਵੀ ਆਪਣੀ ਭਰਤੀ ਦੇ ਆਪਣੇ ਹੱਕ ਦੇ ਵਿੱਚ ਆਏ ਨੇ ਵੀ ਜਿਹੜਾ ਹੈ ਪੋਸਟਾਂ ਨੂੰ ਡੀ-ਰਿਜ਼ਰਵ ਕਰਕੇ ਕੀਤਾ ਜਾਵੇ ਔਰ ਉਸ ਦੇ ਵਿੱਚ ਜਿਹੜਾ ਪੂਰੀਆਂ ਦੀਆਂ ਪੋਸਟਾਂ ਜਿਹੜੀਆਂ ਓਪਨ ਦੀਆਂ ਆਪਣੀਆਂ 1525 ਪੋਸਟਾਂ ਬਣਦੀਆਂ ਸੀ, ਉਸ ਨੂੰ ਵੀ ਮੈਂਸ਼ਨ ਕੀਤਾ ਗਿਆ। ਪਰ ਕੁਝ ਸਾਥੀਆਂ ਦਾ ਇਹ ਸਵਾਲ ਸੀ ਵੀ ਇਸ ਵਿੱਚ SC BC ਦੀਆਂ ਪੋਸਟਾਂ ਨੂੰ ਜਿਹੜਾ ਮੈਂਸ਼ਨ ਨਹੀਂ ਕੀਤਾ ਗਿਆ, ਉਸ ਪੋਸਟਾਂ ਦੀ ਗੱਲ ਕਿਉਂ ਨਹੀਂ ਕੀਤੀ ਗਈ? ਤਾਂ ਸਾਥੀਓ, ਤੁਹਾਨੂੰ ਇਹ ਗੱਲ ਦੱਸ ਦਈਏ ਵੀ ਜਿਹੜੀਆਂ ਪੋਸਟਾਂ ਸੀ ਉਹ 10/675 ਦੇ ਅਨੁਸਾਰ ਲਿਖੀਆਂ ਗਈਆਂ ਨੇ। ਜੋ ਫਿਗਰ ਲਿਖੀ ਗਈ ਏ ਉਹ 1525 ਦੀ ਫਿਗਰ ਜਿਹੜੀ ਏ 10/675 ਦੇ ਅਨੁਸਾਰ ਲਿਖੀ ਗਈ ਏ ਵੀ ਜਿਵੇਂ 1170 ਪੋਸਟਾਂ ਪਹਿਲਾਂ ਲਿਸਟ ਦੇ ਵਿੱਚ ਭਰੀਆਂ ਗਈਆਂ ਔਰ ਬਾਅਦ ਵਿੱਚ ਕੈਟਾਗਰੀ ਦੀਆਂ ਲਿਸਟਾਂ ਨਾਲ ਜਾਰੀ ਕੀਤੀਆਂ ਗਈਆਂ, ਉਸੇ ਤਰ੍ਹਾਂ ਇਸ ਜੱਜਮੈਂਟ ਦੇ ਵਿੱਚ ਵੀ ਇਹ ਗੱਲ ਲਿਖੀ ਗਈ ਹੈ ਕਿ ਪਹਿਲ ਦੇ ਆਧਾਰ ਤੇ ਉਹ 1525 ਪੋਸਟਾਂ ਨੂੰ ਪੂਰਾ ਕਰਦੇ ਹੋਏ ਨਾਲ ਫਿਰ ਕੈਟਾਗਰੀ ਦੀਆਂ ਲਿਸਟਾਂ ਪਾਈਆਂ ਜਾਣ। ਤਾਂ ਦੇਖੋ, ਹੁਣ ਜਿਹੜੇ ਕੋਰਟ ਨੇ ਆਪਦੇ ਆਰਡਰਾਂ ਦੇ ਵਿੱਚ ਵੀ ਇਹ ਸਪਸ਼ਟ ਕਰ ਦਿੱਤਾ ਹੈ ਵੀ ਸਭ ਤੋਂ ਪਹਿਲਾਂ ਜਿਹੜਾ ਉਹ 1525 ਦਾ ਜਿਹੜਾ ਓਪਨ ਉਹ ਭਰਿਆ ਜਾਵੇ। ਤਾਂ ਸਾਥੀਓ, ਹੁਣ ਸਿਰਫ ਆਪਣੇ ਕੋਲ ਆਪਦੇ ਧਰਨੇ ਦਾ ਪ੍ਰੈਸ਼ਰ ਹੀ ਨਹੀਂ, ਸਗੋਂ ਕੋਰਟ ਦਾ ਵੀ ਜਿਹੜਾ ਪ੍ਰੈਸ਼ਰ ਹੈ, ਉਹ ਵੀ, ਕੋਰਟ ਦਾ ਜਿਹੜਾ ਲੀਗਲੀ ਡਾਕੂਮੈਂਟ ਸੀ, ਉਹ ਵੀ ਆਪਣੇ ਕੋਲ ਆ ਚੁੱਕਿਆ ਹੈ। ਤਾਂ ਹੁਣ ਸਿਰਫ ਲੋੜ ਹੈ ਤੁਹਾਡੇ ਇਕੱਠ ਦੀ, ਤੁਹਾਡੇ ਇੱਥੇ ਇਕੱਠੇ ਹੋਣ ਦੀ, ਤਾਂ ਜੋ ਆਪਾਂ ਆਪਦੀ ਭਰਤੀ ਨੂੰ ਜਲਦੀ ਤੋਂ ਜਲਦੀ ਪੂਰਾ ਕਰਵਾ ਸਕੀਏ। ਜੇ ਕੱਲ੍ਹ ਦੇ ਪ੍ਰੋਟੈਸਟ ਦੇ ਵਿੱਚ ਤੁਹਾਡਾ ਇਕੱਠ ਇੱਥੇ ਬੋਲਿਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ, 2-4 ਦਿਨਾਂ ਦੇ ਵਿੱਚ ਜਿਹੜੀਆਂ ਫਾਈਲਾਂ ਤੋਂ ਧੂੜ ਵੀ ਚੱਕੀ ਜਾਏਗੀ ਔਰ ਜਿਹੜੇ ਤੁਹਾਨੂੰ ਤੁਹਾਡੀਆਂ ਪੋਸਟਾਂ ਜਿਹੜੀਆਂ ਤੁਹਾਡੀ ਝੋਲੀ ਦੇ ਵਿੱਚ ਹੋਣਗੀਆਂ, ਕਿਉਂਕਿ ਜਦੋਂ ਜਦੋਂ ਤੁਸੀਂ ਇਕੱਠ ਕਰਿਆ, ਉਦੋਂ ਉਦੋਂ ਤੁਸੀਂ ਆਪਦੀ ਇਕੱਠ ਦੀ ਸ਼ਕਤੀ ਨੂੰ ਤੁਸੀਂ ਆਪ ਆਪਦੀ ਅੱਖਾਂ ਦੇ ਸਾਹਮਣੇ ਵੇਖਿਆ ਹੈ। ਕਿਉਂਕਿ ਕੋਈ ਸਾਥੀ ਦਾ ਕਥਨ ਹੈ ਵੀ ਕੇਡਰ ਦਾ ਇਕੱਠ ਤਾਂ ਲੋਹੇ ਦੀ ਲੱਠ, ਤਾਂ ਤੁਹਾਡਾ ਜਿਹੜਾ ਇਕੱਠ ਹੈ ਉਹ ਇੱਕ ਲੋਹੇ ਦੀ ਲੱਠ ਦਾ ਕੰਮ ਕਰਦਾ ਹੈ। ਉਹ ਸਰਕਾਰ ਦੇ ਧੌਣ ਤੇ ਗੋਡਾ ਰੱਖ ਕੇ ਆਪਾਂ ਨੂੰ ਜਿਹੜੀਆਂ ਪੋਸਟਾਂ ਨੇ, ਆਪਾਂ ਆਪਦੀਆਂ ਪੋਸਟਾਂ ਨੂੰ ਆਪਦੇ ਤੱਕ ਲੈ ਕੇ ਆਂਦਾ ਹੈ, ਅਗਾਂਹ ਵੀ ਲੈ ਕੇ ਜਾਣਾ ਹੈ। ਸੋ ਕੇਡਰ ਨੂੰ ਇਹ ਬੇਨਤੀ ਹੈ ਕਿ ਇੱਕ ਵਾਰ ਹੁਣ ਘਰਾਂ ਦੇ ਵਿੱਚੋਂ ਨਿਕਲੋ ਔਰ ਸਾਰੇ ਸਾਥੀ ਜਿਹੜੇ ਨੇ ਇੱਕ ਦਿਨ ਦਾ ਨਹੀਂ, ਘੱਟੋ ਘੱਟ 3-4 ਦਿਨ ਦਾ ਜਿਹੜਾ ਪ੍ਰੋਗਰਾਮ ਬਣਾ ਕੇ ਉਹ ਮੋਹਾਲੀ ਵਿਖੇ ਪਹੁੰਚਣ, ਤਾਂ ਜੋ ਆਪਾਂ ਪੋਸਟਾਂ ਨੂੰ ਲਿਆ ਕੇ, ਆਪਾਂ ਡੀਪੀਆਈ ਦਫ਼ਤਰ ਨੂੰ ਪੋਸਟਾਂ ਦੀ ਫਾਈਲਾਂ ਨੂੰ ਲਿਆ ਕੇ ਆਪਦੀ ਭਰਤੀ ਦੇ ਸੰਬੰਧੀ ਅਗਲਾ ਨੋਟਿਸ ਜਿਹੜਾ ਹੈ ਉਹ ਆਪਾਂ ਨੈੱਟ ਦੇ ਉੱਪਰ ਅਪਡੇਟ ਕਰਵਾ ਸਕੀਏ। ਤਾਂ ਉਮੀਦ ਯੂਨੀਅਨ ਇਹ ਜ਼ਰੂਰ ਕਰੇਗੀ ਕਿ ਇਸ ਵਾਰ ਜਿਹੜਾ ਕੇਡਰ ਹੈ ਉਹ ਯੂਨੀਅਨ ਦਾ ਸਾਥ ਦੇਵੇਗਾ, ਕਿਉਂਕਿ ਵਾਰ-ਵਾਰ ਇੱਕੋ ਹੀ ਗੱਲ ਕੀਤੀ ਗਈ ਸੀ ਵੀ ਸਮਾਂ ਬੌਂਡ ਕਰਵਾਓ, ਸਮਾਂ ਬੌਂਡ ਕਰਵਾਓ। ਤਾਂ ਹੁਣ ਸਮਾਂ ਵੀ ਬੌਂਡ ਹੈ, ਕੇਡਰ ਦੀ ਹਰ ਮੰਗ ਤੇ ਯੂਨੀਅਨ ਨੇ ਪੂਰਾ ਪੂਰਾ ਕੀਤਾ ਹੈ। ਹੁਣ ਯੂਨੀਅਨ ਦੀ ਮੰਗ ਹੈ ਵੀ ਕੇਡਰ ਸਾਥ ਦੇਵੇ ਔਰ ਕੇਡਰ ਸਾਥ ਹੁਣ ਕੋਈ 40 ਜਾਂ 50 ਕੈਂਡੀਡੇਟ ਨਾ ਹੋਣ, ਹੁਣ ਜਿਹੜਾ ਸਾਥ ਹੈ ਉਹ 100, 200, 500 ਕੈਂਡੀਡੇਟ ਤੱਕ ਹੋਵੇ, ਕਿਉਂਕਿ ਤੁਸੀਂ ਇਹ ਵੀ ਵੇਖਿਆ ਜਦੋਂ ਜਦੋਂ ਇੱਥੇ ਇਕੱਠ ਹੋਇਆ ਹੈ, ਉਦੋਂ ਉਦੋਂ ਜਿਹੜਾ ਸਰਕਾਰ ਨੂੰ ਉਹ ਝੁਕਣਾ ਪਿਆ ਹੈ। ਔਰ 3704 ਵਾਲਿਆਂ ਦਾ ਜਿਹੜਾ ਇਕੱਠ ਸੀ, ਉਹਦੇ ਅੱਗੇ ਵੀ ਸਰਕਾਰ ਨੂੰ ਝੁਕਣਾ ਪਿਆ। ਹੁਣ ਵਾਰੀ ਤੁਹਾਡੀ ਹੈ, ਤੁਸੀਂ ਸਕੂਲਾਂ 'ਚ ਕਿੰਨੀ ਜਲਦੀ ਜਾਣਾ ਚਾਹੁੰਦੇ ਹੋ, ਤੁਸੀਂ ਆਪਦੀ ਭਰਤੀ ਦਾ ਅਗਲਾ ਪ੍ਰੋਸੈਸ ਕਿੰਨੀ ਜਲਦੀ ਸ਼ੁਰੂ ਕਰਵਾਉਣਾ ਚਾਹੁੰਦੇ ਹੋ, ਉਹ ਇਹ ਸਭ ਤੁਹਾਡੇ ਤੇ ਨਿਰਭਰ ਹੈ। ਤੁਸੀਂ ਇਹ ਸਭ ਕੁਝ ਤੁਹਾਡੀ ਕੱਲ੍ਹ ਦੀ ਜਿਹੜੀ ਗਿਣਤੀ ਤੇ ਨਿਰਭਰ ਕਰੇਗਾ ਵੀ ਤੁਸੀਂ ਆਪਦੀਆਂ ਪੋਸਟਾਂ ਨੂੰ, ਤੁਸੀਂ ਸਕੂਲਾਂ ਦੇ ਵਿੱਚ ਹਾਜ਼ਰੀ ਕਿੰਨੀ ਜਲਦੀ ਲਗਾਉਣਾ ਚਾਹੁੰਦੇ ਹੋ। ਔਰ ਇਹ ਸੋਚ ਕੇ ਕੱਲ੍ਹ ਤੁਸੀਂ ਸਾਰੇ ਜਣੇ ਇੱਥੇ ਪਹੁੰਚੋਗੇ ਕਿ ਤੁਸੀਂ ਪਹਿਲਾਂ ਵਾਲੇ ਸਾਥੀਆਂ ਦੇ ਨਾਲੋਂ ਆਲਰੇਡੀ ਹੀ ਜਿਹੜਾ 7 ਮਹੀਨੇ ਪਿੱਛੇ ਚੱਲ ਰਹੇ ਹੋ, ਕਿਉਂਕਿ 7 ਮਹੀਨੇ ਦਾ ਸਮਾਂ ਜਿਹੜਾ ਉਹ ਬੀਤ ਚੁੱਕਿਆ ਪਹਿਲੀ ਲਿਸਟ ਨੂੰ ਜੁਆਇਨ ਕੀਤੇ ਹੋਏ, ਔਰ ਤੁਸੀਂ ਜਿਹੜਾ ਹਾਲੇ ਤੱਕ ਘਰਾਂ ਦੇ ਵਿੱਚ ਬੈਠੇ ਹੋ। ਕੱਲ੍ਹ ਯੂਨੀਅਨ ਤੁਹਾਡੀ ਵੇਟ ਕਰ ਰਹੀ ਹੈ। ਕੁਝ ਸਾਥੀ ਅੱਜ ਇੱਥੇ ਪਹੁੰਚੇ ਨੇ, ਭੈਣਾਂ ਸਾਡੀਆਂ ਇੱਥੇ ਪਹੁੰਚੀਆਂ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਦੂਰ ਦੁਰਾਡੇ ਦਾ ਸਫ਼ਰ ਹੈ। ਕੁਝ ਸਾਥੀ ਅੱਜ ਇੱਥੇ ਪਹੁੰਚ ਗਏ ਨੇ, ਕੁਝ ਭੈਣਾਂ ਇੱਥੇ ਪਹੁੰਚੀਆਂ ਨੇ ਤੇ ਕੁਝ ਸਾਥੀ ਅਜੇ ਆ ਰਹੇ ਨੇ, ਉਹਨਾਂ ਦਾ ਵੀ welcome ਕਰਦੀ ਹੈ ਯੂਨੀਅਨ। ਔਰ ਉਮੀਦ ਕਰਾਂਗੇ ਕੱਲ੍ਹ ਇੱਕ ਵੱਡਾ ਇਕੱਠ ਜਿਹੜਾ ਹੈ ਉਹ ਇੱਥੇ ਦੇਖਣ ਨੂੰ ਮਿਲੇਗਾ, ਤਾਂ ਜੋ ਜਿਹੜੀਆਂ ਫਾਈਲਾਂ ਨੇ ਉਹਨਾਂ ਤੋਂ ਧੂੜ ਨੂੰ ਝਾੜਦੇ ਹੋਏ ਆਪਾਂ ਆਪਦੇ ਭਰਤੀ ਦਾ ਅਗਲਾ ਪ੍ਰੋਸੈਸ ਜਿਹੜਾ ਸ਼ੁਰੂ ਕਰਵਾਈਏ ਔਰ ਭਰਤੀ ਨੂੰ ਅੱਗੇ ਪਹੁੰਚਾਉਂਦੇ ਹੋਏ ਜਲਦੀ ਤੋਂ ਜਲਦੀ ਜਿਹੜਾ ਹੈ ਸਕੂਲਾਂ ਵਿੱਚ ਜਾ ਸਕੀਏ। ਅਗਲੀ ਜਾਣਕਾਰੀ ਸਾਥੀ ਗੁਰਪ੍ਰੀਤ ਜੀ ਨਾਭੇ ਤੋਂ।
ਜਿੰਨੇ ਵੀ ਸਾਥੀ ਲਾਈਵ ਦੇ ਮਾਧਿਅਮ ਰਾਹੀਂ ਜੁੜੇ ਹੋਏ ਨੇ, ਲਗਭਗ 100 ਦੇ ਲਗਭਗ ਸਾਥੀ ਜਿਹੜਾ ਲਾਈਵ ਸੁਣ ਰਿਹਾ ਹੈਗਾ। ਸਾਥੀਓ, ਤੁਹਾਡੇ ਤੋਂ ਇਹੀ ਬੇਨਤੀ ਕਰਦੇ ਆ ਵੀ ਜਿੰਨੇ ਸਾਥੀ ਲਾਈਵ ਦੇਖ ਰਹੇ ਆ, ਘੱਟੋ ਘੱਟ ਕੱਲ੍ਹ ਨੂੰ ਓਨੇ ਕੁ ਤਾਂ ਸਾਥੀ ਪਹੁੰਚਣ। ਉਮੀਦ ਅਸੀਂ ਵੱਧ ਕਰੀ ਲਾਈ ਹੋਈ ਹੈ ਵੀ ਵੱਧ ਪਹੁੰਚਣਗੇ। ਕੱਲਾ ਲਾਈਵ ਸੁਣ ਕੇ, ਫੋਨ ਤੇ ਦੇਖ ਕੇ, ਲਾਈਵ YouTube ਖੋਲ੍ਹ ਲੈਣੇ ਆਪਾਂ ਚੈਨਲਾਂ ਤੇ ਵੀ ਕੀ ਚੱਲ ਰਿਹਾ ਹੈਗਾ, ਭਰਤੀ ਐ ਨਹੀਂ ਪੂਰੀ ਹੋਣੀ ਹੈਗੀ। ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਸਾਲ ਹੋ ਗਏ ਭਰਤੀ ਆਪਣੀ ਆਈ ਨੂੰ, ਸਰਕਾਰ ਦਾ ਵੀ 1.5 ਸਾਲ ਰਹਿ ਗਿਆ। ਸਰਕਾਰ ਇਹਦੇ ਸਰਕਾਰ ਨੇ ਵੀ ਚਲੀ ਜਾਣਾ ਜੇ ਤੁਹਾਡਾ ਐਵੇਂ ਰਵੱਈਆ ਰਿਹਾ ਵੀ ਲਾਈਵ ਸੁਣ ਲਿਆ, ਮੋਬਾਈਲ ਬੰਦ ਕਰਕੇ ਸਾਈਡ ਤੇ ਰੱਖ ਦੇ, ਆਪਦੇ ਕੰਮ ਲੱਗ ਗਏ, ਲੱਗੇ ਹੋਏ ਆ। ਉਮੀਦ ਤੁਸੀਂ ਕੀ ਲਾਈ ਬੈਠੇ ਹੋ ਵੀ ਜਥੇਬੰਦੀ ਬੈਠੀ ਆ ਉੱਥੇ, ਪੰਜ ਸੱਤ ਸਾਥੀ ਜਿਹੜੇ ਬੈਠੇ ਆ ਵੀ ਭਰਤੀ ਇਹ ਪੂਰੀ ਕਰਵਾ ਲੈਣਗੇ। ਇਹ ਕਦੇ ਵੀ ਨਹੀਂ ਹੋ ਸਕਦਾ ਸਾਥੀਓ। ਤੁਹਾਡੇ ਸਾਥ ਦੀ ਜ਼ਰੂਰਤ ਆ। ਅਗਰ ਤੁਹਾਡਾ ਸਾਥ ਇੱਥੇ ਹੋਊਗਾ ਤਾਂ ਹੀ ਆਪਾਂ ਜਿੱਤ ਪ੍ਰਾਪਤ ਕਰ ਸਕਦੇ ਹਾਂ। ਮਾਨਯੋਗ ਹਾਈ ਕੋਰਟ ਨੇ ਆਪਣਾ ਫੈਸਲਾ ਸੁਣਾਤਾ, ਉਹ ਆਪਣੇ ਹੱਕ ਦੇ ਵਿੱਚ ਆਏ ਆ। ਸਾਰਿਆਂ ਨੇ ਤੁਸੀਂ ਜੱਜਮੈਂਟ ਪੜ੍ਹ ਲਈ ਹੈਗੀ। ਹੁਣ ਭਰਤੀ ਕਿੱਥੇ ਖੜੀ ਹੈਗੀ? ਭਰਤੀ ਆਪਣੀ ਖੜੀ ਆ ਤੁਹਾਡੇ ਜਜ਼ਬੇ ਤੇ, ਤੁਹਾਡੇ ਹੌਸਲੇ ਤੇ। ਅਗਰ ਤੁਸੀਂ ਇੱਥੇ ਆ ਕੇ 500-600 ਬੰਦਾ ਕੱਲ੍ਹ ਨੂੰ ਇਕੱਠਾ ਹੁੰਦਾ, ਠੀਕ ਹੈ, ਚਲੋ ਅਸੀਂ ਉਮੀਦ ਕਰਦੇ ਹਾਂ ਵੀ ਵੱਧ ਤੋਂ ਵੱਧ ਸਾਥੀ ਇੱਥੇ ਪਹੁੰਚਣਗੇ। ਅਗਰ ਤੁਹਾਡਾ ਇਕੱਠ ਇੱਥੇ ਵੱਧ ਹੁੰਦਾ ਤਾਂ ਜਿਹੜੀ ਫਾਈਲ ਆਪਣੀ, ਜਿਵੇਂ ਬਾਬਾ ਜੀ ਨੇ ਕਿਹਾ ਵੀ ਧੂੜ ਤੇ ਜੰਮੀ ਹੋਈ ਆ, ਉਹ ਟਾਈਮ ਨਹੀਂ ਲੱਗਣਾ ਹੈਗਾ, ਮਿੰਟਾਂ ਸਕਿੰਟਾਂ ਦੇ ਵਿੱਚ ਫਾਈਲ ਆ ਜਿਹੜੀ ਉਹ ਕਿਤੇ ਨਾ ਕਿਤੇ ਪਹੁੰਚ ਜਾਣੀ ਆ। ਸੋ ਅਗਰ ਤੁਹਾਡਾ ਇਹੀ ਅੱਜ 77 ਦਿਨ ਹੋ ਗਏ, ਦੀਵਾਲੀ ਤੋਂ ਪਹਿਲਾਂ ਸਾਥ ਕੇਡਰ ਦਾ ਮਿਲਿਆ ਹੁੰਦਾ ਤਾਂ ਜਿਹੜੀ ਦੀਵਾਲੀ ਆ ਗਈ ਉਹ ਤੁਸੀਂ ਸਕੂਲਾਂ ਦੇ ਵਿੱਚ ਮਨਾਉਂਦੇ। ਸੋ ਆਪਣੇ ਅੰਦਰ ਝਾਤ ਮਾਰ ਕੇ ਦੇਖਿਓ ਵੀ ਜਿਹੜੇ ਸਾਥੀ ਇੱਥੇ ਬੈਠੇ ਆ ਦਿਨ ਰਾਤ, ਉਹ ਵੀ ਕਿਸੇ ਦੇ ਭੈਣ ਭਰਾ, ਕਿਸੇ ਦੇ ਧੀ ਪੁੱਤ, ਉਹਨਾਂ ਨੂੰ ਵੀ ਘਰੇ ਉਡੀਕਦੇ ਆ, ਠੀਕ ਆ। ਤੁਸੀਂ ਕਿੰਨਾ ਕੁ ਸਾਥ ਦੇ ਰਹੇ ਹੋਗੇ? 77 ਦਿਨਾਂ ਦੇ ਵਿੱਚ ਜਿੰਨੇ ਵੀ ਸਾਥੀ ਇੱਥੇ ਪਹੁੰਚ ਇੱਕ ਵਾਰੀ ਵੀ ਆਇਆ ਧਰਨੇ ਤੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹੈਗੇ। ਉਹਨਾਂ ਨੇ ਆਪਣੀ ਜ਼ਮੀਰ ਨੂੰ ਜਗਾਇਆ ਤੇ ਇੱਥੇ ਆ ਕੇ ਸਾਥ ਦਿੱਤਾ। ਹੁਣ ਵੀ ਅਸੀਂ ਵੱਧ ਤੋਂ ਵੱਧ ਉਮੀਦ ਕਰਦੇ ਹਾਂ ਵੀ ਸਾਥੀ ਕੱਲ੍ਹ ਨੂੰ ਇੱਥੇ ਜ਼ਰੂਰ ਪਹੁੰਚੋ। ਤੇ ਇੱਕ ਬੇਨਤੀ ਹੋਰ ਆ ਵੀ ਠੰਡ ਦਾ ਮੌਸਮ ਆ ਗਿਆ, ਜਿਹੜੇ ਵੀ ਸਾਥੀ ਆ ਰਹੇ ਆ ਆਪਦੇ ਗਰਮ ਕੱਪੜੇ ਲੈ ਕੇ ਜ਼ਰੂਰ ਆਇਓ। ਕੰਬਲ ਸਾਰਿਆਂ ਨੂੰ ਪਤਾ ਹੀ ਆ, ਠੀਕ ਆ, ਆਪਣਾ ਸਮਾਨ ਜ਼ਰੂਰ ਲੈ ਕੇ ਆਇਓ। ਸੋ ਉਮੀਦ ਕਰਦੇ ਹਾਂ ਵੀ ਤੁਸੀਂ ਵੱਧ ਤੋਂ ਵੱਧ ਕੱਲ੍ਹ ਨੂੰ ਪਹੁੰਚੋਗੇ ਤੇ ਸਾਥ ਦਿਓਗੇ। ਤੁਸੀਂ ਸਾਡਾ ਸਾਥ ਨਹੀਂ ਦੇਣਾ, ਤੁਸੀਂ ਆਪਦਾ ਸਾਥ ਦਿਓਗੇ ਤਾਂ ਜੋ ਤੁਸੀਂ ਜਲਦੀ ਤੋਂ ਜਲਦੀ ਸਕੂਲਾਂ ਦੇ ਵਿੱਚ ਹੋ। ਅਗਲੀ ਗੱਲ ਅਜੀਤ ਮਾਨਸਾ ਜੀ ਕਰਨਗੇ।
40,000 तक।
ਪਹਿਲਾਂ ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਸਾਰਿਆਂ ਨੂੰ ਪਤਾ ਹੀ ਹੈ ਨਾ ਵੀ ਜਿਹੜੀ ਵੀ ਗੱਲਬਾਤ ਹੋਈ ਆ, ਜੋ ਆਪਣਾ ਸਾਰਾ ਕੁਝ ਚੱਲ ਰਿਹਾ, ਉਹ ਤੁਹਾਨੂੰ ਸਾਰਾ ਕੁਝ ਪਤਾ, ਤੁਸੀਂ ਕਿਸੇ ਵੀ ਗੱਲ ਤੋਂ ਲੁਕੇ ਨਹੀਂ ਹੈਗੇ। ਤੇ ਦੂਜੀ ਗੱਲ ਜਿਹੜੀ ਇਹ ਆ ਵੀ ਪਹਿਲਾਂ ਜਿਹੜੀ ਉਹ ਜਨਰਲ ਕੈਟਾਗਰੀ ਵਾਲੇ ਬੰਦੇ ਜਾਂ ਕੁਛ ਜਿਹੜੇ ਧਰਨੇ ਤੇ ਆਉਂਦੇ ਸੀ ਜਨਰਲ ਕੈਟਾਗਰੀ ਨਾਲ ਸੰਬੰਧਿਤ, ਉਹਨਾਂ ਨੂੰ ਤਾਂ ਸਾਰੀ ਗੱਲ ਪਤਾ ਸੀ।
ਤੇ ਜਾਂ ਜਿਹੜੇ ਸਾਡੇ ਨਾਲ ਜੁੜੇ ਹੋਏ ਸੀ ਜਨਰਲ ਕੈਟਾਗਰੀ ਦੇ ਬੰਦੇ, ਉਹ ਵੀ ਸਾਰਿਆਂ ਨੂੰ ਸਾਰਾ ਕੁਝ ਕਲੀਅਰ ਸੀਗਾ। ਪਰ ਜਿਹੜੇ ਇੱਥੇ ਧਰਨੇ ਤੇ ਨਹੀਂ ਆਉਂਦੇ ਸੀ ਜਾਂ ਕਿਸੇ ਦੇ ਲਿੰਕ 'ਚ ਨਹੀਂ ਸੀਗੇ, ਉਹ ਆਪਦੀ ਮਨਘੜਤ ਕਹਾਣੀ ਘੜਦੇ ਸੀਗੇ ਵੀ ਜਿਹੜੀ ਯੂਨੀਅਨ ਆ ਉਹ ਐਸਸੀਬੀਸੀ ਦੇ ਪੱਖ 'ਚ ਗੱਲ ਕਰਦੀ ਆ ਜਾਂ ਕੁਝ ਵੀ ਲਾ ਲਓ ਹਨਾ, ਵੀ ਜਨਰਲ ਦੀ ਗੱਲ ਨਹੀਂ ਕਰਦੀ। ਤੇ ਸਾਥੀਓ, ਹੁਣ ਜਿਹੜਾ ਆਪਣਾ ਕੋਰਟ ਦੇ ਆਰਡਰ ਆਏ ਨੇ ਉਹ ਤੁਸੀਂ ਪੜ੍ਹ ਲਏ ਹੋਣੇ, ਕੋਈ ਐਕਸਪਲੇਨ ਕਰਨ ਦੀ ਲੋੜ ਨਹੀਂ, ਕਿਸੇ ਗੱਲ ਦੇ ਐਕਸਪਲੇਨ ਕਰਨ ਦੀ ਲੋੜ ਕਿ ਮੈਂ ਆਪ ਹੀ ਸਾਰੇ ਪੜ੍ਹੇ ਲਿਖੇ ਹੋ ਤੁਸੀਂ ਹਨਾ, ਵੀ ਸਾਰਾ ਕੁਝ ਪੜ੍ਹ ਲਿਆ ਤੁਸੀਂ। ਤੇ ਉਹ ਕੇਸ ਵੀ ਉਹ ਯੂਨੀਅਨ ਵੱਲੋਂ ਲੱਗਿਆ ਹੋਇਆ ਸੀ ਜਾਂ ਸਾਰਾ ਕੁਝ ਤੁਹਾਨੂੰ ਸਭ ਕੁਝ ਪਤਾ ਹੈਗਾ। ਹੁਣ ਜਿਹੜਾ ਜਵਾਬ ਆ ਉਹ ਸਾਰਾ ਕੁਝ ਅਸੀਂ ਤੁਹਾਨੂੰ ਦਿੱਤਾ ਹੈਗਾ। ਸਾਨੂੰ ਇਹ ਸੀਗਾ ਵੀ ਅਸੀਂ ਟਾਈਮ ਤੇ ਸਾਡਾ ਜਿਹੜਾ ਕੰਮ ਆ ਉਹ ਜਵਾਬ ਦੇਵੇ, ਅਸੀਂ ਜਿਹੜੇ ਆਪ ਬੋਲ ਕੇ ਉਹ ਜਵਾਬ ਨਾ ਦਈਏ। ਤੇ ਹੁਣ ਤੁਹਾਨੂੰ ਇਹ ਸਾਰਾ ਕੁਝ ਪਤਾ ਲੱਗ ਗਿਆ ਵੀ ਜਾਂ ਆਪਣੀ ਜਿਹੜੀ ਯੂਨੀਅਨ ਆ ਉਹ ਜਨਰਲ ਕੈਟਾਗਰੀ ਦੀ ਅਲੱਗ ਤੋਂ ਗੱਲ ਕਰਦੀ ਆ ਕਿ ਨਹੀਂ ਕਰਦੀ, ਐਸਸੀਬੀਸੀ ਦੀ ਗੱਲ ਕਰਦੀ ਆ ਕਿ ਨਹੀਂ ਕਰਦੀ, ਤੁਹਾਨੂੰ ਉਹ ਸਾਰਾ ਕੁਝ ਕਲੀਅਰ ਹੋ ਗਿਆ। ਤੇ ਸਾਥੀਓ, ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਜਿਹੜੇ ਆਪਣੇ ਜਨਰਲ ਕੈਟਾਗਰੀ ਦੇ ਸੰਬੰਧ ਨਾਲ ਜਿਹੜੇ ਆਪਣੇ ਆਹ ਕੈਂਡੀਡੇਟ ਨੇ ਉਹ ਇੱਥੇ ਜ਼ਰੂਰ ਪਹੁੰਚਣ, ਕਿਉਂਕਿ ਤੁਹਾਡੇ ਹੱਕ ਦੇ ਵਿੱਚ ਫੈਸਲਾ ਆਇਆ ਵੀ ਤੁਹਾਨੂੰ ਇਹ ਸੀਗਾ ਵੀ ਯੂਨੀਅਨ ਗੱਲ ਨਹੀਂ ਕਰ ਰਹੀ ਤਾਂ ਉਹ ਤੁਹਾਡੀ ਗੱਲ ਹੋ ਰਹੀ ਆ, ਉਹ ਤੁਹਾਡਾ ਜਵਾਬ ਤੁਹਾਨੂੰ ਮਿਲ ਗਿਆ ਹੋਣਾ ਇਸ ਗੱਲ ਦਾ। ਤੇ ਆਖਰੀ ਗੱਲ ਇਹ ਆ ਵੀ ਜਿਹੜੇ ਆਪਣਾ ਇੱਥੇ ਧਰਨਾ ਜਿਹੜਾ ਜ਼ਿਆਦਾ ਉਹ ਗਿਣਤੀ ਹੁੰਦੀ ਆ ਆਪਣੇ ਮਾਨਸਾ ਤੇ ਫਾਜ਼ਿਲਕਾ ਦੀ ਹੁੰਦੀ ਆ। ਮਾਨਸਾ ਤੇ ਫਾਜ਼ਿਲਕਾ ਕੇਡਰ ਨੂੰ ਇਹ ਬੇਨਤੀ ਆ ਵੀ ਭਾਈ ਤੁਸੀਂ ਇੱਥੇ ਨਾ ਵੱਧ ਤੋਂ ਵੱਧ ਪਹੁੰਚੋ ਤਾਂ ਕਿ ਜਿਹੜੇ ਆਪਣੀ ਜਿਹੜੀਆਂ ਫਾਈਲਾਂ ਨੇ ਉਹ ਜਲਦੀ ਤੋਂ ਜਲਦੀ ਪਾਸ ਕਰਵਾ ਸਕੀਏ ਤੇ ਆਪਣਾ ਜਿਹੜਾ ਕੰਮ ਕਰਵਾ ਸਕੀਏ ਤੇ ਆਪਣਾ ਜਿਹੜਾ ਜਲਦੀ ਤੋਂ ਜਲਦੀ, ਬਹੁਤ ਜਲਦੀ ਤੋਂ ਜਲਦੀ ਦਿਨਾਂ ਦੇ ਵਿੱਚ ਆਪਾਂ ਸਕੂਲਾਂ ਦੇ ਵਿੱਚ ਜਾ ਸਕੀਏ। ਲਾਸਟ ਸਾਥੀਓ ਇਹੀ ਆ ਵੀ ਇੱਥੇ ਧਰਨੇ ਨੂੰ ਚਲਾਉਣ ਵਾਸਤੇ ਫੰਡ ਦੀ ਵੀ ਜ਼ਰੂਰਤ ਹੁੰਦੀ ਹੈ, ਜਿਵੇਂ ਕੱਲ੍ਹ ਨੂੰ ਆਪਣਾ ਪ੍ਰੋਟੈਸਟ ਆ, ਰੋਜ਼ ਦਾ ਕੋਈ 100 ਕੰਮ ਹੁੰਦੇ ਹੈਗੇ, ਉਸ ਵਾਸਤੇ ਵੀ ਫੰਡ ਦੀ ਜ਼ਰੂਰਤ ਹੁੰਦੀ ਆ। ਤੇ ਉਮੀਦ ਆ ਵੀ ਤੁਸੀਂ ਫੰਡ ਦਾ ਸਹਿਯੋਗ ਵੀ ਕਰੋਗੇ ਜਿਹੜੇ ਸਾਥੀ ਘਰੇ ਨੇ। ਅਗਲੀ ਗੱਲ ਸਾਥੀ ਅਸ਼ੋਕ ਬਾਵਾ ਜੀ।